ਆਪਾਂ ਗਿੱਦੜਵਾਏ 'ਚ ਬੈਠੇ ਆਂ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ ਇੱਕ ਦੋ ਦਿਨਾਂ ਬਾਅਦ ਜਾਂ 16 ਤਰੀਕ ਨੂੰ ਗਿੱਦੜਵਾਏ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਆਉਣਗੇ ਮਾਨ ਸਾਹਿਬ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਵੀ ਇਹ ਲੁਕਣ ਮੀਚੀ ਦੇ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ ਉਹ ਲੋਕ ਸਭ ਸਮਝਦੇ ਆ ਜਾਂ ਤੁਸੀਂ ਮੈਨੂੰ ਦੱਸੋ ਇਹੀ ਡਿੰਪੀ ਢੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਕੰਮ ਦੱਸਣਾ ਵੀ ਜਿਹੜਾ ਇਹ ਰਾਜਾ ਵੜਿੰਗ ਇਹਦਾ ਉਰੇ ਇਨਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਐਮਪੀ ਡਿੰਪਾ ਜੀ ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ ਉਹਨਾਂ ਦਾ ਮੀਡੀਆ ਪੁੱਛ ਸਕਦਾ ਹੈ ਜਾ ਕੇ ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸਾਂ ਬੋਡੀ ਲਵਾਈ ਸੀ ਤੇ ਜਿਹੜੀ ਡਿੰਪਾ ਜੀ ਉਹਰੇ ਇੰਚਾਰਜ ਨੇ ਉਹਨਾਂ ਦੀਆਂ ਬੱਸਾਂ 'ਚ ਹੀ 7 ਲੱਖ ਰੁਪਏ ਦਾ ਫਰਕ ਸੀ ਉਹਨਾਂ ਨੇ ਕਿਉਂਕਿ ਪੰਜਾਬ 'ਚ ਲਵਾਈਆਂ ਸੀ ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਹਰੇ ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਹਰੇ ਆ ਕੇ ਕਹਿ ਰਿਹਾ 2.5 ਕਰੋੜ ਦਾ ਤਾਂ ਤੇਲ ਹੀ ਫੂਕਦਾ ਜੀ ਇਹਨਾਂ ਨੇ ਫालतू ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਅੰਚਾਰ ਸੀ ਉਰੇ ਦਾ ਉਹਦੇ ਦੋਸਤ ਦੇ ਬੋਡੀਆਂ ਲਵਾਈਆਂ ਇਹਨਾਂ ਨੇ ਉਦੋਂ ਬਾਅਦ ਇੱਕ ਇੱਕ ਬਸਮਗਰ 7 ਲੱਖ ਦਾ ਫਰਕ ਆ ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ ਕਨਵੀਨਰ ਤੇ ਮੁੱਖ ਮੰਤਰੀ ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ ਮੈਂ মিডিਆ ਨੂੰ ਵੀ ਕਹਿਣਾ ਮੈਂ ਸਾਰੇ ਗਿੱਦੜਵਾਏ ਦੇ ਲੋਕਾਂ ਨੂੰ ਵੀ ਕਹਿਣਾ ਉਹ ਦਿਨ ਇਹਨਾਂ ਦਾ ਪਤਾ ਲੱਗ ਜਾਊ ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ ਸਟੇਜ ਤੋਂ ਕਰਿਓ ਜੇ ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ ਇੱਕ ਜਿਹੜਾ ਪਵਿੱਤਰ ਸदन ਵਿਧਾਨ ਸਭਾ ਫਲੋਰ ਆਫ ਦੀ ਹਾਊਸ ਸੀਐਮ ਸਾਹਿਬ ਨੇ ਇਹ ਕਿਹਾ ਭਗਵੰਤ ਮਾਨ ਸਾਹਿਬ ਨੇ ਇਹ ਕਿਹਾ ਵੜਿੰਗ ਸਾਹਿਬ ਚੁੱਪ ਕਰਕੇ ਬੈੰਦੇ ਕਿ ਨਹੀਂ ਫਿਰ ਤਿੰਨ ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨਾ ਆਉਂਗੇ ਕੱਡਾਂ ਫਾਈਲ ਤੁਹਾਡੀ ਝਾੜਾਂ ਫਾਈਲ ਤੇ ਇਹਦਾ ਮਤਲਬ ਉਹ ਜਿਹੜਾ ਕਪਲਾ ਘਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ ਜਿਹੜਾ ਘਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ ਤੇਲ 'ਚ ਮਗਲੈਲ 'ਚ ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ ਹੁਣ ਆ ਕੇ ਉਹਰੇ ਸਪਸ਼ਟ ਕਰਿਓ ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ ਤੇ ਉਹਨਾਂ ਨੇ ਹੀ ਇਹ ਡਿਮਾਂਡ ਕੀਤੀ ਸੀ